ਸਰਕਾਰ ਹਾਰ ਤੋਂ ਬੁਖਲਾਈ ਹੈ, ਤੁਹਾਡੇ ਸਾਹਮਣੇ ਹੈ, ਜੋ ਰਿਜ਼ਲਟ ਆਏ ਨੇ ਤੁਹਾਡੇ ਸਾਹਮਣੇ ਹੀ ਹੈ। ਧੱਕੇ ਨਾਲ ਹਰਾਉਣ ਦੀ ਕੋਸ਼ਿਸ਼ ਚੱਲ ਰਹੀ ਸੀ ਵੀ ਹਰਾਵਾਂਗੇ ਕਿਸੇ ਤਰੀਕੇ ਸਲੋ ਕਰਕੇ। ਮੈਡਮ ਨੇ ਕਈ ਵਾਰ ਸਾਰੇ ਜਿੰਨੇ ਵੀ ਕੈਂਡੀਡੇਟ ਸਾਰਿਆਂ ਨਾਲ ਬਦਤਮੀਜ਼ੀ ਕੀਤੀ ਹੈ, ਤੁਹਾਨੂੰ ਪਤਾ ਹੀ ਹੈ।
ਜਿਹੜੇ SDM ਨੇ ਇਲਜ਼ਾਮ ਲਾਏ ਨੇ, ਕਹਿੰਦੇ ਬਦਤਮੀਜ਼ੀ।
ਮੇਰਾ ਮੈਡਮ ਦਾ 50 ਮਿੰਟ ਦਾ ਫਾਸਲਾ ਉਹ ਕੋਈ ਹੁੰਦਾ, ਕੋਈ ਫਿਜ਼ੀਕਲ ਕਿਸੇ ਦੇ ਨੇੜੇ ਗਿਆ ਜਾਂ ਧੱਕਾ ਮੁੱਕੀ ਕੀਤੀ ਜਾਂ ਕੋਈ ਵੋਟਾਂ ਦੇ ਨੇੜੇ ਗਿਆ, ਕੋਈ ਨਹੀਂ ਗਿਆ, ਸਟੇਜ ਤੇ ਬੈਠੇ ਆ, ਕੋਈ ਦਿੱਕਤ ਹੀ ਨਹੀਂ ਹੈਗੀ। ਪਰ ਇਹਨਾਂ ਨੇ ਸਰਕਾਰਾਂ ਨੇ ਲਾਉਣਾ। ਸਵੇਰ ਦੇ ਮੈਡਮ ਉਹਨਾਂ ਦੇ ਫੋਨ ਸੁਣ ਰਹੀ ਸੀ, ਉਹਨਾਂ ਦੇ ਬੰਦੇ ਸਰਕਾਰ ਦੇ ਮੰਤਰੀ ਦਾ ਪੀਏ ਫੋਨ ਲੈ ਕੇ ਅੰਦਰ ਘੁੰਮ ਰਿਹਾ ਸੀ, ਜਦ ਕਿ ਉਹਦਾ ਨਾ ਕੋਈ ਉਹਦੇ ਕੋਲ ਇਲੈਕਸ਼ਨ ਏਜੰਸੀ, ਨਾ ਉਹ ਮਤਲਬ ਕਾਊਂਟਿੰਗ ਏਜੰਸੀ, ਕੁਝ ਵੀ ਨਹੀਂ ਸੀ। ਤੁਹਾਡੇ ਸਾਹਮਣੇ ਆ ਸਾਰੀਆਂ ਜੋ ਗੱਲਾਂ, ਜੋ ਧੱਕੇਸ਼ਾਹੀ ਆ ਤੁਹਾਡੇ ਸਾਹਮਣੇ ਹੀ ਆ।
ਅਗਲਾ ਕੀ ਐਕਸ਼ਨ ਹੋਊਗਾ ਫਿਰ?
ਐਕਸ਼ਨ ਤਾਂ ਚਲੋ ਪ੍ਰਮਾਤਮਾ ਸਾਰੇ ਮਹਾਰਾਜ ਦੇ ਉਹ ਹੈ, ਕੋਰਟ 'ਚ ਪੇਸ਼ ਕਰਤਾ, ਜਿਵੇਂ ਵੀ ਹੋਊ ਕੋਈ ਗੱਲ ਨਹੀਂ ਹੈਗੀ, ਫੇਸ ਕਰਾਂਗੇ, ਪਰ ਘਬਰਾਉਂਦੇ ਨਹੀਂ ਹੈਗੇ, ਕਿਸੇ ਗੱਲੋਂ ਭੱਜਦੇ ਨਹੀਂ ਹੈਗੇ।
ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ ਹੈ, ਫਿਰ ਕੋਈ ਹਾਈ
ਕੋਈ ਨਹੀਂ, ਸਮਾਂ ਬਦਲਣ ਵਾਲਾ ਹੀ ਹੈ ਜੀ। ਹੁਣ ਸਮਾਂ ਤਾਂ 27 ਚ ਲੋਕਾਂ ਨੇ ਹੁਣੇ ਰਿਜ਼ਲਟ ਤਾਂ ਦੇਤੇ, ਤੁਹਾਡੇ ਸਾਹਮਣੇ ਹੀ ਨੇ। ਇੱਥੋਂ ਦਾ ਮੰਤਰੀ ਆ ਜੋ ਹਾਰ ਦੇਖ ਕੇ ਬੁਖਲਾਇਆ ਹੋਇਆ, ਉਹਨੂੰ ਪਤਾ ਹੀ ਸੀ ਸਾਰਾ ਵੀ ਕੀ ਕੁਛ ਹੋਣਾ। ਸਾਨੂੰ ਪਹਿਲਾਂ ਤੋਂ ਪਤਾ ਸੀ, ਇੱਕ ਦਿਨ ਪਹਿਲਾਂ ਰਾਤ ਨੂੰ ਵੀ ਅਸੀਂ ਜਾਂਦੇ ਰਹੇ, ਉਹ ਸਾਰੀ ਗੱਲ ਸਾਡੇ ਸਾਹਮਣੇ ਸੀ। ਕੋਈ ਗੱਲ ਨਹੀਂ, ਕਿਸੇ ਗੱਲ ਘਬਰਾਉਣ ਦੀ ਲੋੜ ਨਹੀਂ। ਸਰਕਾਰ ਹਾਰ ਤੋਂ ਬੁਖਲਾਈ ਹੈ, ਤੁਹਾਡੇ ਸਾਹਮਣੇ ਹੈ, ਜੋ ਰਿਜ਼ਲਟ ਆਏ ਨੇ ਤੁਹਾਡੇ ਸਾਹਮਣੇ ਹੀ ਹੈ। ਧੱਕੇ ਨਾਲ ਹਰਾਉਣ ਦੀ ਕੋਸ਼ਿਸ਼ ਚੱਲ ਰਹੀ ਸੀ ਵੀ ਹਰਾਵਾਂਗੇ ਕਿਸੇ ਤਰੀਕੇ ਸਲੋ ਕਰਕੇ। ਮੈਡਮ ਨੇ ਕਈ ਵਾਰ ਸਾਰੇ ਜਿੰਨੇ ਵੀ ਕੈਂਡੀਡੇਟ ਸਾਰਿਆਂ ਨਾਲ ਬਦਤਮੀਜ਼ੀ ਕੀਤੀ ਹੈ, ਤੁਹਾਨੂੰ ਪਤਾ ਹੀ ਹੈ।
ਜਿਹੜੇ SDM ਨੇ ਇਲਜ਼ਾਮ ਲਾਏ ਨੇ, ਕਹਿੰਦੇ ਬਦਤਮੀਜ਼ੀ।
ਮੇਰਾ ਮੈਡਮ ਦਾ 50 ਮਿੰਟ ਦਾ ਫਾਸਲਾ ਉਹ ਕੋਈ ਹੁੰਦਾ, ਕੋਈ ਫਿਜ਼ੀਕਲ ਕਿਸੇ ਦੇ ਨੇੜੇ ਗਿਆ ਜਾਂ ਧੱਕਾ ਮੁੱਕੀ ਕੀਤੀ ਜਾਂ ਕੋਈ ਵੋਟਾਂ ਦੇ ਨੇੜੇ ਗਿਆ, ਕੋਈ ਨਹੀਂ ਗਿਆ, ਸਟੇਜ ਤੇ ਬੈਠੇ ਆ, ਕੋਈ ਦਿੱਕਤ ਹੀ ਨਹੀਂ ਹੈਗੀ। ਪਰ ਇਹਨਾਂ ਨੇ ਸਰਕਾਰਾਂ ਨੇ ਲਾਉਣਾ। ਸਵੇਰ ਦੇ ਮੈਡਮ ਉਹਨਾਂ ਦੇ ਫੋਨ ਸੁਣ ਰਹੀ ਸੀ, ਉਹਨਾਂ ਦੇ ਬੰਦੇ ਸਰਕਾਰ ਦੇ ਮੰਤਰੀ ਦਾ ਪੀਏ ਫੋਨ ਲੈ ਕੇ ਅੰਦਰ ਘੁੰਮ ਰਿਹਾ ਸੀ, ਜਦ ਕਿ ਉਹਦਾ ਨਾ ਕੋਈ ਉਹਦੇ ਕੋਲ ਇਲੈਕਸ਼ਨ ਏਜੰਸੀ, ਨਾ ਉਹ ਮਤਲਬ ਕਾਊਂਟਿੰਗ ਏਜੰਸੀ, ਕੁਝ ਵੀ ਨਹੀਂ ਸੀ। ਤੁਹਾਡੇ ਸਾਹਮਣੇ ਆ ਸਾਰੀਆਂ ਜੋ ਗੱਲਾਂ, ਜੋ ਧੱਕੇਸ਼ਾਹੀ ਆ ਤੁਹਾਡੇ ਸਾਹਮਣੇ ਹੀ ਆ।
ਅਗਲਾ ਕੀ ਐਕਸ਼ਨ ਹੋਊਗਾ ਫਿਰ?
ਐਕਸ਼ਨ ਤਾਂ ਚਲੋ ਪ੍ਰਮਾਤਮਾ ਸਾਰੇ ਮਹਾਰਾਜ ਦੇ ਉਹ ਹੈ, ਕੋਰਟ 'ਚ ਪੇਸ਼ ਕਰਤਾ, ਜਿਵੇਂ ਵੀ ਹੋਊ ਕੋਈ ਗੱਲ ਨਹੀਂ ਹੈਗੀ, ਫੇਸ ਕਰਾਂਗੇ, ਪਰ ਘਬਰਾਉਂਦੇ ਨਹੀਂ ਹੈਗੇ, ਕਿਸੇ ਗੱਲੋਂ ਭੱਜਦੇ ਨਹੀਂ ਹੈਗੇ।
ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ ਹੈ, ਫਿਰ ਕੋਈ ਹਾਈ
ਕੋਈ ਨਹੀਂ, ਸਮਾਂ ਬਦਲਣ ਵਾਲਾ ਹੀ ਹੈ ਜੀ। ਹੁਣ ਸਮਾਂ ਤਾਂ 27 ਚ ਲੋਕਾਂ ਨੇ ਹੁਣੇ ਰਿਜ਼ਲਟ ਤਾਂ ਦੇਤੇ, ਤੁਹਾਡੇ ਸਾਹਮਣੇ ਹੀ ਨੇ। ਇੱਥੋਂ ਦਾ ਮੰਤਰੀ ਆ ਜੋ ਹਾਰ ਦੇਖ ਕੇ ਬੁਖਲਾਇਆ ਹੋਇਆ, ਉਹਨੂੰ ਪਤਾ ਹੀ ਸੀ ਸਾਰਾ ਵੀ ਕੀ ਕੁਛ ਹੋਣਾ। ਸਾਨੂੰ ਪਹਿਲਾਂ ਤੋਂ ਪਤਾ ਸੀ, ਇੱਕ ਦਿਨ ਪਹਿਲਾਂ ਰਾਤ ਨੂੰ ਵੀ ਅਸੀਂ ਜਾਂਦੇ ਰਹੇ, ਉਹ ਸਾਰੀ ਗੱਲ ਸਾਡੇ ਸਾਹਮਣੇ ਸੀ। ਕੋਈ ਗੱਲ ਨਹੀਂ, ਕਿਸੇ ਗੱਲ ਘਬਰਾਉਣ ਦੀ ਲੋੜ ਨਹੀਂ। ਸਰਕਾਰ ਹਾਰ ਤੋਂ ਬੁਖਲਾਈ ਹੈ, ਤੁਹਾਡੇ ਸਾਹਮਣੇ ਹੈ, ਜੋ ਰਿਜ਼ਲਟ ਆਏ ਨੇ ਤੁਹਾਡੇ ਸਾਹਮਣੇ ਹੀ ਹੈ। ਧੱਕੇ ਨਾਲ ਹਰਾਉਣ ਦੀ ਕੋਸ਼ਿਸ਼ ਚੱਲ ਰਹੀ ਸੀ ਵੀ ਹਰਾਵਾਂਗੇ ਕਿਸੇ ਤਰੀਕੇ ਸਲੋ ਕਰਕੇ। ਮੈਡਮ ਨੇ ਕਈ ਵਾਰ ਸਾਰੇ ਜਿੰਨੇ ਵੀ ਕੈਂਡੀਡੇਟ ਸਾਰਿਆਂ ਨਾਲ ਬਦਤਮੀਜ਼ੀ ਕੀਤੀ ਹੈ, ਤੁਹਾਨੂੰ ਪਤਾ ਹੀ ਹੈ।
ਜਿਹੜੇ SDM ਨੇ ਇਲਜ਼ਾਮ ਲਾਏ ਨੇ, ਕਹਿੰਦੇ ਬਦਤਮੀਜ਼ੀ।
ਮੇਰਾ ਮੈਡਮ ਦਾ 50 ਮਿੰਟ ਦਾ ਫਾਸਲਾ ਉਹ ਕੋਈ ਹੁੰਦਾ, ਕੋਈ ਫਿਜ਼ੀਕਲ ਕਿਸੇ ਦੇ ਨੇੜੇ ਗਿਆ ਜਾਂ ਧੱਕਾ ਮੁੱਕੀ ਕੀਤੀ ਜਾਂ ਕੋਈ ਵੋਟਾਂ ਦੇ ਨੇੜੇ ਗਿਆ, ਕੋਈ ਨਹੀਂ ਗਿਆ, ਸਟੇਜ ਤੇ ਬੈਠੇ ਆ, ਕੋਈ ਦਿੱਕਤ ਹੀ ਨਹੀਂ ਹੈਗੀ। ਪਰ ਇਹਨਾਂ ਨੇ ਸਰਕਾਰਾਂ ਨੇ ਲਾਉਣਾ। ਸਵੇਰ ਦੇ ਮੈਡਮ ਉਹਨਾਂ ਦੇ ਫੋਨ ਸੁਣ ਰਹੀ ਸੀ, ਉਹਨਾਂ ਦੇ ਬੰਦੇ ਸਰਕਾਰ ਦੇ ਮੰਤਰੀ ਦਾ ਪੀਏ ਫੋਨ ਲੈ ਕੇ ਅੰਦਰ ਘੁੰਮ ਰਿਹਾ ਸੀ, ਜਦ ਕਿ ਉਹਦਾ ਨਾ ਕੋਈ ਉਹਦੇ ਕੋਲ ਇਲੈਕਸ਼ਨ ਏਜੰਸੀ, ਨਾ ਉਹ ਮਤਲਬ ਕਾਊਂਟਿੰਗ ਏਜੰਸੀ, ਕੁਝ ਵੀ ਨਹੀਂ ਸੀ। ਤੁਹਾਡੇ ਸਾਹਮਣੇ ਆ ਸਾਰੀਆਂ ਜੋ ਗੱਲਾਂ, ਜੋ ਧੱਕੇਸ਼ਾਹੀ ਆ ਤੁਹਾਡੇ ਸਾਹਮਣੇ ਹੀ ਆ।
ਅਗਲਾ ਕੀ ਐਕਸ਼ਨ ਹੋਊਗਾ ਫਿਰ?
ਐਕਸ਼ਨ ਤਾਂ ਚਲੋ ਪ੍ਰਮਾਤਮਾ ਸਾਰੇ ਮਹਾਰਾਜ ਦੇ ਉਹ ਹੈ, ਕੋਰਟ 'ਚ ਪੇਸ਼ ਕਰਤਾ, ਜਿਵੇਂ ਵੀ ਹੋਊ ਕੋਈ ਗੱਲ ਨਹੀਂ ਹੈਗੀ, ਫੇਸ ਕਰਾਂਗੇ, ਪਰ ਘਬਰਾਉਂਦੇ ਨਹੀਂ ਹੈਗੇ, ਕਿਸੇ ਗੱਲੋਂ ਭੱਜਦੇ ਨਹੀਂ ਹੈਗੇ।
ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ ਹੈ, ਫਿਰ ਕੋਈ ਹਾਈ
ਕੋਈ ਨਹੀਂ, ਸਮਾਂ ਬਦਲਣ ਵਾਲਾ ਹੀ ਹੈ ਜੀ। ਹੁਣ ਸਮਾਂ ਤਾਂ 27 ਚ ਲੋਕਾਂ ਨੇ ਹੁਣੇ ਰਿਜ਼ਲਟ ਤਾਂ ਦੇਤੇ, ਤੁਹਾਡੇ ਸਾਹਮਣੇ ਹੀ ਨੇ। ਇੱਥੋਂ ਦਾ ਮੰਤਰੀ ਆ ਜੋ ਹਾਰ ਦੇਖ ਕੇ ਬੁਖਲਾਇਆ ਹੋਇਆ, ਉਹਨੂੰ ਪਤਾ ਹੀ ਸੀ ਸਾਰਾ ਵੀ ਕੀ ਕੁਛ ਹੋਣਾ। ਸਾਨੂੰ ਪਹਿਲਾਂ ਤੋਂ ਪਤਾ ਸੀ, ਇੱਕ ਦਿਨ ਪਹਿਲਾਂ ਰਾਤ ਨੂੰ ਵੀ ਅਸੀਂ ਜਾਂਦੇ ਰਹੇ, ਉਹ ਸਾਰੀ ਗੱਲ ਸਾਡੇ ਸਾਹਮਣੇ ਸੀ। ਕੋਈ ਗੱਲ ਨਹੀਂ, ਕਿਸੇ ਗੱਲ ਘਬਰਾਉਣ ਦੀ ਲੋੜ ਨਹੀਂ।